ਸ੍ਰੀ ਵਾਹਿਗੁਰੂ ਸਾਹਿਬ ਜੀ ਤੁਨ ਅਸਰੀ ਮਹਲਾ 4 ਮੇਰੇ ਸਾਹ

ੇਰਾ ਗਿਆ ਸੱਚ ਸਭ ਹੋਏ ਤੁਧਾ ਕਿਸ ਕੋ ਆਖੀਐ ਸਹਾ ਦੂਜਾ ਨਹੀਂ ਕੋਏ ਸਭਨਾ ਵਿੱਚ ਤੂੰ ਵੱਤਦਾ ਸਾਹ ਬਬ ਤੁਝ ਮੇਂ ਤੇ ਹੈ ਬਿਨ ਰਾਤ ਸਬ ਤੁਝ ਹੀ ਤਾਬੋ ਮੰਗ ਦੇ ਮੇਰੇ ਸਾਹਾ ਤੁਮ ਸਭਨਾ ਕਰ ਹੈ ਇਕ ਦਾਤ ਸਭ ਕੋ ਤੁਲੀ ਵਿੱਚ ਲੈ ਤੁਜ ਤੇ ਬਾਹਰ ਕੋਈ ਨਹੀਂ ਸਾਬੂ ਜੀ ਤੇਰੇ ਤੂੰ ਸਭ ਸਦਾ ਮੇਰੇ ਸਾਹ ਸਾਬੂ ਤੋਜੀ ਮਾਹੀ ਸਮਾਹੀ ਸਭਨਾ ਕੀ ਜਿਉ ਭਾਵੈ ਕਿਉ ਰੱਖ ਤੂੰ ਮੇਰੇ ਪਿਆਰੇ ਸਤਿਨਾਮ ਲਿਖ ਕੇ ਪਾਤਸ਼ਾਹ ਸਗਨਾ ਕੀ ਤੂੰ ਆ ਸਾਬ ਤੁਝ ਹੈ ਧਿਆਵ ਹੈ ਮੇਰੇ ਸਾਹ ਜਿਉਂ ਭਾਵੈ ਤੋ ਰਖ ਤੂੰ ਮੇਰੇ ਪਿਆਰੇ ਸajna ਲਿਟਕੇ ਪਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ